ਪੋਸਟਰ ਫਿਲਮ ਦੇ ਸਾੜੇ ਗਏ ਸੀਗੇ ਸ਼ਿਵ ਸੈਨਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ?
ਹਾਂਜੀ। ਹਾਂਜੀ। ਦੇਖੋ, ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ, ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ, ਅੱਜ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ, ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ। ਕਈ ਵਾਰ ਸਾਡੀ ਪਰਸੈਪਸ਼ਨ ਹੁੰਦੀ ਆ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ, ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ।
ਕੀ ਇਹ ਫਿਲਮ ਭਾਰਤ ਔਰ ਪਾਕਿਸਤਾਨ ਦੇ ਰਿਲੇਸ਼ਨ ਨੂੰ ਥੋੜਾ ਮਜ਼ਬੂਤ ਕਰੇਗੀ?
ਦੇਖੋ, ਪਿਆਰ ਦੀ ਗੱਲ ਹੈ ਜੀ, ਲਹਿੰਦੇ ਚੜ੍ਹਦੇ ਪੰਜਾਬ ਦੇ ਪਿਆਰ ਦੀ ਗੱਲ ਆ, ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜੇ ਇੱਥੇ ਕ੍ਰਿਕਟ ਦਾ ਮੈਚ ਹੋ ਸਕਦਾ ਜੀ ਇੰਡੀਆ ਪਾਕਿਸਤਾਨ ਦਾ, ਤੇ ਫਿਲਮਾਂ ਵੀ ਮੈਨੂੰ ਲੱਗਦਾ ਆਪਾਂ ਬਣਾ ਸਕਦੇ ਜਿਹਦੇ 'ਚ ਪਿਆਰ ਦਾ ਮੈਸੇਜ ਹੋਵੇ। ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਆ, ਅਸੀਂ ਵੀ ਪਿਆਰ ਦਾ ਮੈਸੇਜ ਦੇ ਰਹੇ ਹਾਂ। ਬੜੇ ਦਿਲੋਂ ਮੂਵੀ ਬਣਾਈ ਆ ਤੇ ਆਹੀ ਉਮੀਦ ਆ ਕਿ ਲੋਕਾਂ ਨੂੰ ਪਸੰਦ ਆਏ ਤੇ ਆਪਾਂ ਹੋਰ ਇਦਾਂ ਦੀਆਂ ਫਿਲਮਾਂ ਲੈ ਕੇ ਆਈਏ ਜੀ ਸਾਰਿਆਂ ਵਾਸਤੇ।
ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਡਾ ਲੁਧਿਆਣੇ ਆਉਣ ਤੇ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਜੀ, ਇਦਾਂ ਲੱਗ ਰਿਹਾ ਜਿੱਦਾਂ ਪਹਿਲਾ ਗਾਣਾ ਜਦੋਂ ਆਇਆ ਸੀ ਉਦੋਂ ਇਦਾਂ ਦਾ ਲੱਗਦਾ ਸੀ ਤੇ ਅੱਜ ਵੀ ਇਦਾਂ ਦਾ ਲੱਗ ਰਿਹਾ ਜੀ, ਬਹੁਤ ਵਧੀਆ ਜੀ।
ਹਾਂਜੀ ਰੰਧਾਵਾ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਲੁਧਿਆਣੇ?
ਬਹੁਤ ਵਧੀਆ, ਇਦਾਂ ਲੱਗ ਰਿਹਾ ਜਦੋਂ ਮੇਰਾ ਪਹਿਲਾ ਗਾਣਾ ਆਇਆ ਸੀ ਉਦੋਂ ਆਹ ਫੀਲਿੰਗ ਸੀ, ਅੱਜ ਪਹਿਲੀ ਫਿਲਮ ਆਈ ਤੇ ਆਹੀ ਫੀਲਿੰਗ ਆ। ਤੇ ਮੈਂ ਚਾਹੁੰਦਾ ਕਿ ਦਰਸ਼ਕ ਪਿਆਰ ਦੇਣ ਤੇ ਵਧੀਆ ਸਿਨੇਮਾ ਨੂੰ ਸਪੋਰਟ ਕਰਨ, ਕਿਉਂਕਿ ਆਪਾਂ ਫਿਲਮ ਬਹੁਤ ਵਧੀਆ ਬਣਾਈ ਹੈ, ਜਿਹੜਾ ਵੇਖੇਗਾ ਉਹਨੂੰ ਮਹਿਸੂਸ ਹੋਏਗਾ ਕਿ ਵਧੀਆ ਫਿਲਮ ਬਣੀ ਹੈ ਜੀ।
ਇਹ ਫਿਲਮ ਕੀ ਮੈਸੇਜ ਕੀ ਦੇ ਰਹੀ ਹੈ?
ਜਦੋਂ ਗੁਰੂ ਜੀ ਪਤਾ ਲੱਗਿਆ ਪਹਿਲਾਂ ਕਿ ਮੂਵੀ ਬਣਾਉਣ ਦਾ ਮੌਕਾ ਮਿਲ ਰਿਹਾ, ਕਿਵੇਂ ਦਾ ਮਹਿਸੂਸ ਹੋਇਆ ਉਦੋਂ?
ਉਹ ਬਹੁਤ ਵਧੀਆ ਜੀ, I think ਇਹ ਬਲੈਸਿੰਗ ਆ ਦਰਸ਼ਕਾਂ ਦੀ ਜਿਨ੍ਹਾਂ ਨੇ ਗਾਣੇ ਨੂੰ ਪਿਆਰ ਦਿੱਤਾ, ਹੁਣ ਫਿਲਮਾਂ 'ਚ ਵੀ ਪਿਆਰ ਦੇਣਗੇ।
ਕੀ ਕਹਿਣਾ ਚਾਹੋਗੇ ਮੂਵੀ ਦੇ ਬਾਰੇ? ਅੱਜ ਰਿਲੀਜ਼ ਹੋਈ ਹੈ, ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਨ੍ਹਾਂ ਨੇ ਅਜੇ ਤੱਕ ਮੂਵੀ ਨਹੀਂ ਦੇਖੀ?
ਯਾਰ ਮੈਂ ਕਹਿੰਦਾ ਵਾ ਮੂਵੀ ਦੇਖ ਕੇ ਆਓ ਜੀ, ਤੁਹਾਨੂੰ ਵਧੀਆ ਐਂਟਰਟੇਨਮੈਂਟ ਮਿਲੇਗੀ ਤੇ ਥੋੜੀ ਡਿਫਰੈਂਟ ਤਰੀਕੇ ਦਾ ਸਿਨੇਮਾ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ
ਤੁਹਾਨੂੰ ਲੱਗੇਗਾ ਕਿ ਸਿਨੇਮੇ ਦਾ ਆਪਾਂ ਜਿਹੜਾ ਇੱਕ ਲੈਵਲ ਅਪ ਕੀਤਾ ਇਸ ਮੂਵੀ ਦੇ ਨਾਲ।
ਜੀ ਗੁਰੂ ਜੀ, ਇੱਕ ਮੈਸੇਜ ਦਿੱਤਾ ਜਾਂਦਾ ਹਰੇਕ ਮੂਵੀ ਦੇ ਵਿੱਚ, ਇਸ ਮੂਵੀ ਦੇ ਵਿੱਚ ਕੀ ਮੈਸੇਜ ਦਿੱਤਾ ਜਾ ਰਿਹਾ?
ਹਾਂ, ਇਹਦੇ 'ਚ ਜੀ ਜਿਹੜਾ ਮੇਜਰ ਮੈਸੇਜ ਇਹਦੇ 'ਚ ਇਹ ਹੈ ਕਿ ਇਹ ਮੁੰਡੇ ਦੇ ਵਾਪਸ ਘਰ ਆਉਣ ਦੀ ਸਟੋਰੀ ਆ। ਅਸੀਂ ਸਾਰਿਆਂ ਨੇ ਇੱਕ ਦਿਨ ਆਪਣੇ ਵਾਪਸ ਘਰ ਹੀ ਜਾਣਾ ਜੀ।
ਜੀ
ਤੇ ਨਾਲ ਦੀ ਨਾਲ ਜਿਹੜੇ ਆਟਿਸਟਿਕ ਇਹਦੇ ਜਿਹੜੇ ਕੁੜੀ ਦਾ ਕਰੈਕਟਰ ਆ, ਉਹ ਵੀ ਇੱਕ ਆਪਾਂ ਮੁੱਦਾ ਛੇੜਿਆ ਜੀ ਕਿ ਆਟਿਸਟਿਕ ਜਿਹੜੇ ਬੱਚੇ ਨੇ ਜਾਂ ਜਿਹੜਾ ਕੋਈ ਡਿਪਰੈਸ਼ਨ ਦੀ ਗੱਲ ਹੋ ਰਹੀ ਆ, ਉਹਦੀ ਗੱਲ ਸੁਣੀ ਜਾਏ, ਨਾ ਕਿ ਉਹਦੇ ਨੂੰ ਮਜ਼ਾਕ 'ਚ ਲਿਆ ਜਾਏ। ਸੋ ਹਾਂਜੀ,
ਜੀ, ਸੋ ਕੀ ਬੈਸਟ ਸੀਨ ਕਿਹੜਾ ਰਿਹਾ ਮੂਵੀ ਦਾ, ਕੋਈ ਜਿਹੜਾ ਪਲ ਭੁੱਲਿਆ ਜਾ ਨਾ ਸਕੇ?
ਕੀ ਇਸ ਫਿਲਮ
ਬੈਸਟ ਸੀਨ I think ਉਹ ਆਹੀ ਕਹਿੰਦਾ ਵੀ ਬਸ ਬਾਂਦਰ ਨਾਲ ਅੰਡਾ ਕਰਾ ਦਿਓ ਮੇਰਾ ਬਸ।
ਇਸ ਫਿਲਮ ਕੀ ਕੀ ਇਸ ਕਿਸ
ਉਹ ਆ ਵਿਰੋਧ ਹੁੰਦਾ ਤਾਂ ਇੰਨੇ ਲੋਕ ਆਉਂਦੇ ਇੱਥੇ, ਵਿਰੋਧ ਵਿਰੋਧ ਕੋਈ ਗੱਲ ਨਹੀਂ, ਉਹ ਵੀ ਜਿਹੜੇ ਕਰ ਰਹੇ ਨੇ ਉਹ ਵੀ ਫਿਲਮ ਵੇਖ ਕੇ ਆਓ, ਤੁਸੀਂ ਵੀ ਪਿਆਰ ਕਰੋਗੇ ਫਿਲਮ ਨੂੰ।
ਤੁਹਾਡੇ ਪੋਸਟਰ ਫਿਲਮ ਦੇ ਸਾੜੇ ਗਏ ਸੀਗੇ ਸ਼ਿਵ ਸੈਨਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ ਵੀ ਫਿਲਮ?
ਹਾਂਜੀ ਹਾਂਜੀ। ਦੇਖੋ, ਕਈ ਵਾਰ ਜਦੋਂ ਆਪਾਂ ਕਿਸੇ ਨੂੰ ਨਹੀਂ ਮਿਲੇ ਹੁੰਦੇ, ਜਦੋਂ ਸਮਝੋ ਤੁਹਾਨੂੰ ਮੈਂ ਨਹੀਂ ਮਿਲਿਆ, ਅੱਜ ਆਪਾਂ ਪਹਿਲੀ ਵਾਰ ਮਿਲੇ ਇੱਕ ਦੂਜੇ ਨੂੰ, ਸਾਨੂੰ ਇੱਕ ਦੂਜੇ ਨੂੰ ਜਾਣਨ ਦਾ ਮੌਕਾ ਮਿਲਿਆ। ਕਈ ਵਾਰ ਸਾਡੀ ਪਰਸੈਪਸ਼ਨ ਹੁੰਦੀ ਆ ਮਾਈਂਡ 'ਚ ਕਿਸੇ ਫਿਲਮ ਨੂੰ ਲੈ ਕੇ ਜਾਂ ਕਿਸੇ ਟੌਪਿਕ ਨੂੰ ਲੈ ਕੇ, ਪਰ ਮੈਨੂੰ ਲੱਗਦਾ ਜਦੋਂ ਫਿਲਮ ਅੱਜ ਦੇਖਣਗੇ ਤਾਂ ਜਿਹੜੇ ਪੋਸਟਰ ਉਹਨਾਂ ਨੇ ਸਾੜੇ ਨੂੰ ਵਾਪਸ ਇਕੱਠੇ ਕਰਕੇ ਜੋੜਨਗੇ।
ਇਹ ਫਿਲਮ
ਬਿਲਕੁਲ ਨਹੀਂ ਹੈਗੀਆਂ ਜੀ, ਫਿਲਮ 'ਚ ਹੁੰਦੀਆਂ ਲੱਗਣ ਦੇ ਫਿਲਮ ਦੇਖੋ 100 ਆਪਾਂ ਵੀ ਚੀਜ਼ਾਂ ਦਾ ਧਿਆਨ ਰੱਖਾਂਗੇ, ਆਪਾਂ ਵੀ ਇਸੇ ਦੇਸ਼ 'ਚ ਰਹਿੰਦੇ ਹਾਂ ਜੀ।
ਕੀ ਇਹ ਫਿਲਮ ਭਾਰਤ ਔਰ ਪਾਕਿਸਤਾਨ ਦੇ ਰਿਲੇਸ਼ਨ ਨੂੰ ਥੋੜਾ ਮਜ਼ਬੂਤ ਕਰੇਗੀ?
ਦੇਖੋ, ਪਿਆਰ ਦੀ ਗੱਲ ਹੈ ਜੀ, ਲਹਿੰਦੇ ਚੜ੍ਹਦੇ ਪੰਜਾਬ ਦੇ ਪਿਆਰ ਦੀ ਗੱਲ ਆ, ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ। ਜੇ ਇੱਥੇ ਕ੍ਰਿਕਟ ਦਾ ਮੈਚ ਹੋ ਸਕਦਾ ਜੀ ਇਹ ਇੰਡੀਆ ਪਾਕਿਸਤਾਨ ਦਾ, ਤੇ ਫਿਲਮਾਂ ਵੀ ਮੈਨੂੰ ਲੱਗਦਾ ਆਪਾਂ ਬਣਾ ਸਕਦੇ ਜਿਹਦੇ 'ਚ ਪਿਆਰ ਦਾ ਮੈਸੇਜ ਹੋਵੇ। ਉਹ ਵੀ ਪਿਆਰ ਦਾ ਮੈਸੇਜ ਦੇ ਰਹੇ ਆ, ਅਸੀਂ ਵੀ ਪਿਆਰ ਦਾ ਮੈਸੇਜ ਦੇ ਰਹੇ ਹਾਂ।
ਤੁਹਾਡਾ ਇੱਕ ਛੋਟਾ ਜਿਹਾ ਇੱਕ ਮੈਸੇਜ ਕੀ ਹੈਗਾ ਜੋ ਸਾਡੇ ਸਮਾਜ ਨੂੰ ਦੇਣਾ ਚਾਹੁੰਦੇ ਹੋ?
ਜੀ ਗੁਰੂ ਜੀ, ਕਾਫੀ ਗਾਣੇ ਤਾਂ ਤੁਸੀਂ ਰਿਲੀਜ਼ ਕੀਤੇ ਨੇ, ਪਰ ਇੱਕ ਫਿਲਮ ਅੱਜ ਪਹਿਲੀ ਵਾਰ ਰਿਲੀਜ਼ ਕਰ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਇਹ ਬਹੁਤ ਵਧੀਆ ਇੱਦਾਂ ਲੱਗ ਰਿਹਾ ਜਿੱਦਾਂ ਮੇਰਾ ਪਹਿਲਾ ਗਾਣਾ ਜਦੋਂ ਆਇਆ ਸੀ ਉਦੋਂ ਵੀ ਇੱਦਾਂ ਫੀਲ ਹੁੰਦਾ ਸੀ ਤੇ ਅੱਜ ਵੀ ਇੱਦਾਂ ਫੀਲ ਹੋ ਰਿਹਾ ਜੀ।
ਜੀ, ਸੋ ਫੈਨਸ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਆਹ ਦੇਖੋ, ਆ ਬਸ ਉਤਸ਼ਾਹ ਹੀ ਆ ਜੀ ਸਾਰਾ। ਆਹ ਦੇਖੋ ਬੱਚੇ ਆਏ ਨੇ। ਆਓ ਆਓ ਇੱਧਰ ਆਓ, ਉੱਧਰ ਦੇਖੋ, ਸਾਹਮਣੇ ਦੇਖੋ। ਹਾਂ ਆਓ ਇੱਧਰ। ਹਾਂ ਹਾਂ,
ਭਾਜੀ, ਇੱਧਰ ਕੰਮ ਕਰ ਲੈਣ ਤੋਂ ਬਾਅਦ ਚ ਕਰ ਲਿਓ ਯਾਰ।
thank you. ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭਾਜੀ, ਕੰਮ ਕਰ ਲੈਣ ਤੋਂ, ਇੰਨੀ ਮੀਡੀਆ ਇਕੱਠੀ ਹੋਈ ਹੈ।
ਫੈਨਸ ਇਕੱਠੇ ਹੋਏ ਨੇ, ਕਿਵੇਂ ਦੇਖ ਰਹੇ ਹੋ?
ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ ਯਾਰ, ਆਰਾਮ ਨਾਲ।
ਭਾਜੀ ਪਿਆਰ ਨਾਲ ਹੀ ਦੇਖਦੇ ਆ ਜੀ। ਬੜਿਆ ਪਹਿਲੇ ਦਿਨ ਤੋਂ ਜਦੋਂ ਤੋਂ ਮੈਂ ਸਿੰਗਿੰਗ ਸ਼ੁਰੂ ਕੀਤੀ ਆ ਤੇ ਪੰਜਾਬ ਤੋਂ ਹੀ ਸ਼ੁਰੂ ਕੀਤੀ ਹੈ ਜੀ, ਪਿੰਡ ਤੋਂ ਹੀ, ਤੇ ਉੱਥੋਂ ਹੀ ਪਿਆਰ ਮਿਲ ਕੇ ਅੱਜ ਤੱਕ ਅਸੀਂ ਜਿੱਥੇ ਵੀ ਗਏ ਹਾਂ ਵਰਲਡ ਵਾਈਡ।
ਜੀ
ਤੇ ਮੈਂ ਚਾਹੁੰਦਾ ਆਪਾਂ ਫਿਲਮਾਂ ਨੂੰ ਵੀ ਆਪਾਂ ਇੱਦਾਂ ਹੀ ਆਪਣੇ ਨੂੰ ਵੱਡੇ ਪਰਦੇ ਤੇ ਵੱਡੇ ਲੈਵਲ ਤੇ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ 'ਚ ਆਪਾਂ ਵਧੀਆ ਅਵਾਰਡ ਲੈ ਕੇ ਆਈਏ।
ਜੀ
ਜਾਂ ਮੈਂ ਤਾਂ ਕਹਾਂਗਾ ਆਪਾਂ ਇੱਦਾਂ ਇਕੱਠੇ ਹੋਏ ਲੁਧਿਆਣੇ ਜਦੋਂ ਮੈਂ ਆਸਕਰ ਲੈ ਕੇ ਆਵਾਂ ਫਿਲਮ ਆਪਣੀ ਪੰਜਾਬੀ ਫਿਲਮ ਲਈ।
ਜੀ। ਮੂਵੀ ਪੰਜਾਬ ਦੇ ਕਿਹੜੇ ਸਿਟੀ ਦੇ ਵਿੱਚ ਸ਼ੂਟ ਹੋਈ ਹੈ?
ਮੂਵੀ ਪੰਜਾਬ ਦੀ, ਆਪਾਂ ਇੰਡੀਆ ਦੀ ਗੱਲ ਕਰੀਏ, ਲਖਨਊ 'ਚ ਸ਼ੂਟ ਹੋਇਆ ਪਾਰਟ ਜੀ, ਕਸ਼ਮੀਰ 'ਚ ਸ਼ੂਟ ਹੋਇਆ ਤੇ ਪੰਜਾਬ 'ਚ ਆਪਾਂ ਚੰਡੀਗੜ੍ਹ ਦੇ ਨੇੜੇ ਪਿੰਡ ਹੈ ਜੀ, ਉੱਥੇ ਸ਼ੂਟ ਕੀਤੀ ਫਿਲਮ।
ਜੀ, ਸੋ ਫੈਨਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਹਾਂਜੀ, ਬਸ ਦੇਤਾ ਮੈਸੇਜ, ਹੁਣ ਇੱਕੋ ਮੈਸੇਜ ਦੇਈ ਜਾਣਾ ਵਾ, ਦੇਤਾ ਮੈਸੇਜ ਵੀਰ, ਬਸ ਖੁਸ਼ ਰਹੋ ਆਪਣੇ।
ਸ਼ਿਵ ਸੈਨਾ ਦਾ ਇੱਕੋ ਹੀ ਆਰੋਪ ਸੀਗਾ ਵੀ ਜਿਹੜਾ ਫਿਲਮ ਦੇ ਟ੍ਰੇਲਰ ਦੇ ਵਿੱਚ ਨਾ ਹਿੰਦੁਸਤਾਨ ਦੇ ਵਿੱਚ ਰਹਿ ਕੇ ਹਿੰਦੁਸਤਾਨ ਦੇ ਖਿਲਾਫ ਨਾਅਰੇ ਲਾਏ ਗਏ ਨੇ।
ਐਸਾ ਕੋਈ ਨਾਰਾ ਹੈਗਾ ਨਹੀਂ ਜੀ, ਉਹ ਤਾਂ ਤੁਸੀਂ ਸੁਣਿਆ ਤੁਸੀਂ ਕਿਸੇ ਨੇ।
ਕਿਸੇ ਵੀ ਦੇਸ਼ ਕੌਮ ਦੇ ਖਿਲਾਫ ਕੋਈ ਨਾਰਾ ਨਹੀਂ ਲਾਇਆ ਜੀ।
ਕੋਈ ਨਾਰਾ ਨਹੀਂ ਹੈਗਾ ਜੀ,
ਫਿਲਮ ਸਿਰਫ ਇਹੀ ਕਹਿੰਦੀ ਆ ਕਿ ਦੋਸਤੀ ਤੋਂ ਵੱਡਾ ਕੋਈ ਦੀਨ ਨਹੀਂ, ਮੁਹੱਬਤ ਤੋਂ ਵੱਡਾ ਕੋਈ ਮਜ਼ਹਬ ਨਹੀਂ।
ਬਿਲਕੁਲ।
ਔਰ ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ।
ਬਸ ਜੀ ਬਸ। ਨਹੀਂ, ਕੋਈ ਸ਼ਾਟ ਨਹੀਂ ਕੱਟਿਆ ਗਿਆ। ਨਹੀਂ ਨਹੀਂ, ਕੋਈ ਸ਼ਾਟ ਨਹੀਂ ਕੱਟਿਆ ਗਿਆ ਜੀ।
ਨਾ ਜੀ ਨਾ।
Thank you ਜੀ, thank.